ਦਾ। ਇਹ ਸਾਡਾ 44ਵਾਂ ਸਟੋਰ ਹੈ ਪੰਜਾਬ ਦੇ ਵਿੱਚ, ਤੇ ਅਗਰ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ 132 33ਵਾਂ ਸਟੋਰ ਹੈ ਜੋ ਅੱਜ ਅਸੀਂ ਖੋਲ੍ਹਿਆ ਇੱਥੇ। ਤੇ ਇੰਡੀਆ ਤੋਂ ਇਲਾਵਾ ਸਾਡੇ ਕਰੀਬਨ ਚਾਰ ਕੰਟਰੀਜ਼ ਦੇ ਵਿੱਚ 14-15 ਸਟੋਰ ਹੈਗੇ ਨੇ ਔਰ ਹੋਰ ਵੀ ਖੁੱਲ੍ਹ ਰਹੇ ਨੇ। ਸੋ ਅੰਮ੍ਰਿਤਸਰ ਬੀਇੰਗ, ਮੈਂ ਖੁਦ ਅੰਮ੍ਰਿਤਸਰ ਤੋਂ ਮੇਰਾ ਜਨਮ ਹੋਇਆ ਹੈ ਔਰ ਬੀਇੰਗ ਏ ਪੰਜਾਬੀ, ਸਾਡਾ ਜਿਹੜਾ ਪ੍ਰੋਡਕਟ ਹੈ ਇੱਥੇ ਬਹੁਤ ਅੱਛਾ ਵੈਲ ਐਕਸੈਪਟਡ ਹੈ। ਅੰਮ੍ਰਿਤਸਰ 'ਚ ਆਲਰੇਡੀ ਸਾਡੇ ਚਾਰ ਸਟੋਰ ਹੈਗੇ ਆ, ਤੋ ਤਰਨ ਤਾਰਨ ਦੇ ਕਾਫੀ ਕਸਟਮਰ ਸਾਡੇ ਕੋਲ ਜਾਂਦੇ ਸੀਗੇ ਤੇ ਕਾਫੀ ਡਿਮਾਂਡ ਸੀਗੀ, ਤੋ ਅਸੀਂ ਸੋਚਿਆ ਕਿ ਵੀ ਤਰਨ ਤਾਰਨ ਵੀ ਇੱਕ ਦੁਕਾਨ ਖੋਲ੍ਹੀ ਜਾਏ। ਤੋ ਹਲੇ ਸੌਫਟ ਲਾਂਚ ਹੋਈ ਹੈ, ਬਹੁਤ ਅੱਛਾ ਰਿਸਪੌਂਸ ਹੈ। ਅੱਗੇ ਤੁਸੀਂ ਅਗਰ ਜਲੰਧਰ, ਲੁਧਿਆਣਾ ਦੀ ਗੱਲ ਕਰੋ ਤਾਂ ਆਲਰੇਡੀ ਸਾਡੀ ਪ੍ਰੈਜ਼ੈਂਸ ਹੈਗੀ ਹੈ। ਸੋ ਪੰਜਾਬ ਦੇ ਲੋਕਾਂ ਨੂੰ ਸਾਡੇ ਪ੍ਰੋਡਕਟ ਦੀ ਕੁਆਲਿਟੀ, ਫਿਟਿੰਗ, ਪ੍ਰਾਈਸਿੰਗ ਬਹੁਤ ਅੱਛੀ ਲੱਗਦੀ ਹੈ। So that is all about our product, and ਅਸੀਂ ਜੋ ਪ੍ਰੋਡਕਟ ਬਣਾਉਂਦੇ ਹਾਂ, ਬੇਸਿਕਲੀ ਅਸੀਂ ਯੂਜ਼ ਕਰਦੇ ਹਾਂ ਨੈਚੁਰਲ ਫਾਈਬਰਸ। ਅਸੀਂ ਲੋਕ ਸਿੰਥੈਟਿਕ ਯੂਜ਼ ਨਹੀਂ ਕਰਦੇ, ਤਾਂ ਕਿ 10 ਮਹੀਨੇ ਤੇ ਗਰਮੀ ਹੈ ਇੱਥੇ, ਤੇ ਉਹ ਕਸਟਮਰ ਨੂੰ ਕੰਫਰਟ, ਫਿਟਿੰਗ ਔਰ ਫੈਸ਼ਨੇਬਿਲਿਟੀ, ਸੋ ਸਭ ਕੁਝ ਧਿਆਨ 'ਚ ਰੱਖਦੇ ਹੋਏ ਅਸੀਂ ਆਪਣਾ ਪ੍ਰੋਡਕਟ ਬਣਾ ਰਹੇ ਹਾਂ।
ਦੂਸਰਿਆਂ ਤੋਂ ਅਲੱਗ ਕੀ ਹੈ ਜੀ ਆਪਣੇ ਕੋਲ? ਬਾਕੀ ਸਟੋਰਸ ਦੇ ਨਾਲੋਂ ਕੀ ਅਲੱਗ ਹੈ ਆਪਣੇ ਕੋਲ?
ਹਰ ਸਟੋਰ ਤੇ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਉਹਦੀ ਕੈਟਾਗਰੀ ਮੇਨਟੇਨ ਕਰਨੇ ਅਸੀਂ। ਹੁਣ ਇੱਥੇ ਨਵਾਂ ਸਟੋਰ ਖੋਲ੍ਹਿਆ, ਹੋ ਸਕਦਾ ਇੱਥੇ ਕੁਝ ਹੋਰ ਡਿਮਾਂਡ ਆਏਗੀ ਤਾਂ ਅਸੀਂ ਉਹ ਕਸਟਮਰ ਦੀ ਡਿਮਾਂਡ ਨੂੰ ਪੂਰਾ ਕਰਨ ਵਾਸਤੇ ਕੁਝ ਹੋਰ ਕੈਟਾਗਰੀ ਵੀ ਕਰਾਂਗੇ ਨਾਰਮਲੀ।
ਸਰ, ਸਾਹਮਣੇ ਵੇਖੋ।
ਸਰ, ਸ਼ੁਰੂਆਤ ਜਿਹੜੀ ਸੀ, ਪਹਿਲਾ ਸਟੋਰ ਕਿੱਥੇ ਸੀ?
ਪਹਿਲਾ ਸਟੋਰ ਦਿੱਲੀ 'ਚ ਸੀਗਾ ਉਹ।
ਪੰਜਾਬ ਦੇ ਵਿੱਚ ਟੋਟਲ ਕਿੰਨੇ ਸਟੋਰ ਹੋ ਗਏ?
ਪੰਜਾਬ 'ਚ ਇਹ 44ਵਾਂ ਸਟੋਰ ਹੈ ਸਾਡਾ।
ਸਰ, ਲਾਂਚਿੰਗ ਦੇ ਉੱਪਰ ਕਿਸ ਤਰ੍ਹਾਂ ਦਾ ਤੁਸੀਂ ਆਫਰ ਦੇ ਰਹੇ ਹੋ ਕਸਟਮਰ ਨੂੰ?
ਕਸਟਮਰ ਨੂੰ ਆਫਰ ਦੇ ਰਹੇ ਹਾਂ ਅਸੀਂ, I think 10,000 the shopping ਦੇ ਉੱਤੇ 3000 ਆਫ ਹੈ, 7000 ਦੀ। There are three different ladders, price ladder, ਜਿਹਦੇ ਉੱਤੇ ਅਸੀਂ ਕਸਟਮਰ ਨੂੰ ਆਫਰ ਕਰ ਰਹੇ ਹਾਂ।
ਕਰਵਾ ਚੌਥ ਸਪੈਸ਼ਲ ਕੋਈ ਆਫਰ ਤੁਹਾਡੇ ਕੋਲ?
ਕਰਵਾ ਚੌਥ ਸਪੈਸ਼ਲ, ਅਸੀਂ ਕਰਵਾ ਚੌਥ ਵਾਸਤੇ ਬਹੁਤ ਅੱਛੀ ਰੇਂਜ ਬਣਾਈ ਹੈ, ਜੋ ਕੁਝ ਆ ਗਈ ਹੈ, ਕੁਝ ਆ ਰਹੀ ਹੈ। I think 2-3 ਦਿਨਾਂ ਦੇ ਵਿੱਚ ਸਟਾਕ ਹੋਰ ਆ ਰਿਹਾ, ਸੋ I think ਲੋਕਾਂ ਨੂੰ ਪਸੰਦ ਆਏਗੀ।
ਸਟਾਰਟਿੰਗ ਰੇਂਜ ਕੀ ਰਹੇਗੀ?
ਸਟਾਰਟਿੰਗ ਰੇਂਜ ਸਾਡੀ 1000 ਰੁਪਏ ਤੋਂ ਹੈ, 1000 ਰੁਪਏ ਤੋਂ ਲੈ ਕੇ 7000 ਰੁਪਏ ਤੱਕ ਰੇਂਜ ਹੈ। ਬਟ ਅਗਰ ਤੁਸੀਂ ਦੇਖੋਗੇ ਤਾਂ ਅਸੀਂ ਕੋਈ ਸਿੰਥੈਟਿਕ ਕਪੜਾ ਯੂਜ਼ ਨਹੀਂ ਕਰਦੇ, ਅਸੀਂ ਪਿਓਰ ਕਾਟਨ ਜਾਂ ਨੈਚੁਰਲ ਫਾਈਬਰਸ ਹੀ ਯੂਜ਼ ਕਰਦੇ ਹਾਂ ਤਾਂ ਕਿ ਕਸਟਮਰ ਨੂੰ ਉਹਦੀ ਵੈਲਿਊ ਦਿਖੇ। ਤੁਸੀਂ ਸਾਰਾ ਦਿਨ ਪਾ ਕੇ ਵੀ ਕੰਫਰਟੇਬਲ ਫੀਲ ਕਰੋਗੇ, you don't feel ਇੱਚੀ, ਕਿਉਂਕਿ ਸਿੰਥੈਟਿਕ ਨਹੀਂ ਹੈ ਇਹਦੇ ਵਿੱਚ। ਤੋ I think ਉਹੀ ਚੀਜ਼ ਪਸੰਦ ਆਈ ਹੈ। ਮੈਂ ਪ੍ਰਾਊਡਲੀ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਇਸ ਕੈਟਾਗਰੀ ਦੇ ਇੰਨੇ ਜ਼ਿਆਦਾ ਸ਼ੋਰੂਮ ਕਿਸੇ ਦੀ ਵੀ ਬ੍ਰਾਂਡ ਦੇ ਨਹੀਂ ਹੈਗੇ।
ਇੰਡੀਆ 'ਚ ਸਾਡਾ ਪਹਿਲਾ ਬ੍ਰਾਂਡ ਹੈ ਸਾਡੀ ਕੈਟੇਗਰੀ ਦੇ ਵਿੱਚ ਜਿਹਦੇ 44 ਸਟੋਰ ਹੈਗੇ ਨੇ। ਸੋ
ਹਰ ਰੋਜ਼ ਫੈਸ਼ਨ ਜਿਹੜਾ ਉਹ ਚੇਂਜ ਹੋ ਰਿਹਾ, ਠੀਕ ਹੈ ਜੀ? ਤੇ ਜਿਹੜਾ ਸਟੋਰ ਹੈ ਤੁਹਾਡਾ, ਇਹਨੂੰ ਡੇ ਬਾਈ ਡੇ ਜਿਹੜਾ ਅਪਡੇਟ ਕਰੇਗਾ ਨਾਲ ਨਾਲ, ਜਿਸ ਤਰ੍ਹਾਂ ਦਾ ਹੋਏਗਾ ਮਾਰਕੀਟ ਦੇ ਵਿੱਚ?
ਹਾਂਜੀ, ਹਰ 15 ਦਿਨ ਬਾਅਦ ਹਰ 15 ਦਿਨ ਬਾਅਦ ਸਾਡੀ ਇੱਕ ਨਈ ਕਲੈਕਸ਼ਨ ਆਉਂਦੀ ਹੈ ਸਟੋਰ ਦੇ ਉੱਤੇ।
According to fashion change.
ਸੋ ਕਸਟਮਰ ਨੂੰ ਨਿਆਂਪਨ ਨਹੀਂ ਦਿਖੇਗਾ ਤੇ ਉਹ ਦੁਬਾਰਾ ਨਹੀਂ ਆਏਗਾ। ਤੋ ਇਹੋ ਹੀ ਤੇ ਕਸਟਮਰ ਦਾ ਪਿਆਰ ਹੈ ਜਿਹੜਾ ਸਾਨੂੰ, ਅਸੀਂ ਇੰਨੇ ਸਟੋਰ ਖੋਲ੍ਹ ਦਿੱਤੇ ਔਰ ਹੋਰ ਵੀ ਖੋਲ੍ਹ ਰਹੇ ਹਾਂ। ਸੋ ਕਸਟਮਰ ਨੂੰ ਫੈਸ਼ਨ ਦੇ ਨਾਲ ਅਪਡੇਟ ਹੁੰਦੇ ਹੁੰਦੇ ਕੋਈ ਨਈ ਰੇਂਜ ਵੀ, ਨਈ ਕਲੈਕਸ਼ਨ ਵੀ ਚਾਹੀਦੀ ਹੁੰਦੀ, ਤਾਂ ਜੋ ਅਸੀਂ ਹਰ 15 ਦਿਨ ਬਾਅਦ ਰਿਪਲੈਨਿਸ਼ ਕਰਦੇ ਹਾਂ। ਔਰ ਇਹਨਾਂ ਨੂੰ ਪ੍ਰੋਡਕਟ ਸਾਡਾ ਬਹੁਤ ਪਸੰਦ ਆਇਆ। ਸੋ ਇਹਨਾਂ ਦੇ ਅਗਰ ਤੁਸੀਂ ਦੇਖੋਗੇ ਤਾਂ ਇਹਨਾਂ ਦੀ ਵਾਈਫ ਨੇ ਵੀ ਪਾਇਆ ਹੋਇਆ ਹੈ। ਸੋ ਦੇਖੋ, ਕਸਟਮਰ ਨੂੰ ਜਦ ਤੱਕ ਕੌਨਫੀਡੈਂਸ ਨਹੀਂ ਹੋਏਗਾ ਪ੍ਰੋਡਕਟ ਦੇ ਉੱਤੇ, ਉਹ ਬ੍ਰਾਂਡ ਦੇ ਉੱਤੇ ਇਨਵੈਸਟ ਨਹੀਂ ਕਰੇਗਾ। So you can see she is herself wearing that, so that's the proof of acceptance of the product and brand. ਅਗਰ ਤੁਸੀਂ ਆਪੇ ਕੌਨਫੀਡੈਂਟ ਨਹੀਂ ਹੋ ਕਿ ਬਈ ਇਹ ਪ੍ਰੋਡਕਟ ਅੱਛਾ ਹੈ, ਆਪੇ ਨਹੀਂ ਪਾ ਰਹੇ, ਤਾਂ ਦੂਜੇ ਨੂੰ ਕਿਵੇਂ ਵੇਚ ਪਾਓਗੇ? So this is the
Nitin ji,
Sir, Amritsar
ਜਿਹੜੀ ਲਾਰੈਂਸ ਰੋਡ ਤੇ ਸਟੋਰ ਹੈਗੇ ਆ ਸਬਵੇ ਤੇ, ਉਹਨਾਂ ਦਾ ਇਹਨਾਂ ਦਾ ਸਟੋਰ ਪਹਿਲਾਂ ਕੰਪਨੀ ਸਟੋਰ ਦੇ ਲਾਗੇ ਸੀ ਤੇ ਮੈਂ ਉਹਨਾਂ ਦੇ ਪ੍ਰੋਡਕਟਸ ਆਪਣੀ ਵਾਈਫ ਨੂੰ ਲੈ ਕੇ ਦਿੱਤੇ ਤੇ ਇਸ ਕਰਕੇ ਮੈਨੂੰ ਪਸੰਦ ਆਇਆ ਪ੍ਰੋਡਕਟਸ ਤੇ ਇਸ ਕਰਕੇ ਆਪਾਂ ਇਹਦੀ ਫਰੈਂਚਾਈਜ਼ੀ ਲਈ ਤੇ ਤਰਨ ਤਾਰਨ 'ਚ ਖੋਲ੍ਹਿਆ ਸਟੋਰ।
ਕਿੰਨਾ ਕੁ ਲੱਗਦਾ ਵੀ ਤੁਸੀਂ ਮੈਨੇਜ ਕਰ ਪਾਓਗੇ ਤਰਨ ਤਾਰਨ ਦਾ ਫੈਸ਼ਨ ਤੇ ਅੰਮ੍ਰਿਤਸਰ ਦੇ ਫੈਸ਼ਨ ਨੂੰ?
ਸੇਮ ਫੈਸ਼ਨ ਹੈ, ਅੰਮ੍ਰਿਤਸਰ ਦੇ ਤੇ ਤਰਨ ਤਾਰਨ ਦੇ ਲੋਕ ਸੇਮ ਨੇ। ਤਰਨ ਤਾਰਨ ਦੇ ਲੋਕ ਹੀ ਉੱਥੇ ਸ਼ਾਪਿੰਗ ਕਰਨ ਜਾਂਦੇ ਸੀ। ਸੇਮ ਹੀ ਲੋਕ ਨੇ। Same ਹੀ fashion, ਹਾਂ।
ਇਸ ਕਰਕੇ ਤੁਸੀਂ Tarn Taran ਦੇ ਵਿੱਚ ਸਟੋਰ ਕੀਤਾ?
ਹਾਂਜੀ।
ਸਟੋਰ ਓਪਨ ਕੀਤਾ ਜੀ?
ਹਾਂ, ਤਰਨ ਤਾਰਨ ਦੇ ਵਿੱਚ ਨੀਡ ਸੀਗੀ ਐਕਚੁਅਲੀ ਇਸ ਸਟੋਰ ਦੀ, ਹਾਂਜੀ।
ਠੀਕ ਹੈ।